ਨਹੀਂ, ਅਜੇ ਤਾਂ ਦੇਖੋ ਇਸ ਤਰ੍ਹਾਂ ਹੈਗਾ ਕਿ ਦੇਖੋ, ਇਹ ਇਲੈਕਸ਼ਨ ਜਿਹੜੀ ਸੀ, ਇਹ ਬਹੁਤ ਟਫ ਇਲੈਕਸ਼ਨ ਹੈਗੀ ਆ, ਕਿਉਂਕਿ ਇੱਥੇ ਸਰਕਾਰ ਆਮ ਪਾਰਟੀ ਦੀ ਆ ਔਰ ਉੱਤੇ ਬੀਜੇਪੀ ਦੀ ਆ, ਔਰ ਦੋਵਾਂ ਕੋਲ ਸਾਧਨਾਂ ਦੀ ਕੋਈ ਕਮੀ ਨਹੀਂ ਆ, ਔਰ ਉਹ ਪੂਰੇ ਸਾਧਨਾਂ ਦਾ ਉਪਯੋਗ ਵੀ ਕਰ ਰਹੇ।
ਮੂੰਹ ਨਹੀਂ ਦਿਖਦਾ ਥੱਲੇ ਕਰ ਲਾ।
ਅਤੇ ਸਾਡੇ ਵਰਗੇ ਲੋਕ ਜਿਨ੍ਹਾਂ ਕੋਲ ਓਨੇ ਸਾਧਨ ਨਹੀਂ, ਉਹਨਾਂ ਲਈ ਬਹੁਤ ਜ਼ਿਆਦਾ ਟਫ ਫਾਈਟ ਸੀ। ਮੈਂ ਫਿਰ ਵੀ ਕਾਂਗਰਸ ਦੇ ਵਰਕਰਸ ਔਰ ਰੱਬ ਦਾ, ਭਗਵਾਨ ਦਾ, ਛੋਟੇ ਸਾਹਿਬਜ਼ਾਦਿਆਂ ਦਾ, ਸਾਰਿਆਂ ਦਾ ਨਤਮਸਤਕ ਹੁੰਨਾ ਕਿ ਸਾਰਿਆਂ ਨੇ ਮੈਨੂੰ ਆਸ਼ੀਰਵਾਦ ਦੇ ਕੇ ਉਹ ਮੈਨੂੰ ਲਾਈਨ ਪਾਰ ਕਰਾਤੀ ਔਰ ਦੁਬਾਰਾ ਐਮ ਪੀ ਬਣਾਤਾ। ਬਹੁਤ ਬਹੁਤ ਧੰਨਵਾਦ।
ਕੀ ਇਸ਼ੂ ਸੀ ਜ਼ਿਆਦਾ ਜਿਹੜੇ ਲੋਕਾਂ ਨੂੰ ਪ੍ਰਭਾਵਿਤ ਕੀਤਾ ਤੁਹਾਡਿਆਂ, ਮਤਲਬ ਨੈਸ਼ਨਲ?
ਦੇਖੋ, ਮੈਂ ਆਪਣੀਆਂ ਗੱਲਾਂ ਬਾਤਾਂ 'ਚ ਬਹੁਤ ਸਪਸ਼ਟ ਔਰ ਇਮਾਨਦਾਰ ਹਾਂ। ਮੈਂ ਕਦੇ ਵੀ ਕੋਈ ਲੁਕਾ ਛਿਪੀ ਵਾਲੀ ਗੱਲ ਕਰਦਾ ਨਹੀਂ ਹੈਗਾ। ਦੇਖੋ, ਮੈਂ ਸਭ ਤੋਂ ਪਹਿਲਾਂ ਵਾਅਦਾ ਕੀਤਾ ਸੀ ਕਿ ਮੈਂ ਛੋਟੇ ਸਾਹਿਬਜ਼ਾਦਿਆਂ ਦੀ ਪਹਿਲਾਂ ਤਾਂ ਪਾਰਲੀਮੈਂਟ 'ਚ ਗੱਲ ਕਰੂੰਗਾ, ਔਰ ਦੂਸਰਾ ਮੈਂ ਇਹ ਕਿਹਾ ਸੀ ਕਿ ਮੈਂ ਜਿਹੜਾ ਸ਼੍ਰੀ ਫਤਿਹਗੜ੍ਹ ਸਾਹਿਬ ਹੈ, ਉਹਨੂੰ ਇੰਟਰਨੈਸ਼ਨਲ ਟੂਰਿਸਟ ਸਰਕਟ 'ਚ ਕਰਾਉਣ ਲਈ ਮੈਂ ਇਹ ਕਿਹਾ ਸੀ ਕਿ ਮੈਂ ਔਰ ਪ੍ਰੋਮਿਸ ਵੀ ਕੀਤਾ ਸੀ ਕਿ ਪਾਰਲੀਮੈਂਟ 'ਚ ਜਾ ਕੇ ਮੇਰਾ ਪਹਿਲਾ ਭਾਸ਼ਣ ਜਿਹੜੇ ਹੋਊਗਾ, ਉਹ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ 'ਤੇ ਹੋਊਗਾ, ਔਰ ਮੈਂ ਸ਼੍ਰੀ ਫਤਿਹਗੜ੍ਹ ਸਾਹਿਬ ਲਈ ਇੰਟਰਨੈਸ਼ਨਲ ਟੂਰਿਸਟ ਸਰਕਟ ਲਈ ਮੰਗੂੰਗਾ ਔਰ ਉਹੋ ਜਿਹੀਆਂ ਉਹਦੀਆਂ ਸੁਵਿਧਾਵਾਂ ਲਈ ਮੰਗੂੰਗਾ, ਔਰ ਉਹ ਮੈਂ ਮੰਗ ਰੱਖੀ। ਉਹ ਭਾਜਪਾ ਦੀ ਸਰਕਾਰ ਆ, ਉੱਤੇ ਮੋਦੀ ਜੀ ਹੈਗੇ ਆ, ਉਹਨਾਂ ਨੇ ਉਹਦੇ 'ਤੇ ਕੋਈ ਬਹੁਤਾ ਧਿਆਨ ਨਹੀਂ ਦਿੱਤਾ, ਅਤੇ ਉਹ ਮੇਰੀ ਇੱਕ ਤਾਂ ਉਹ ਬਹੁਤ ਵੱਡੀ ਗੱਲ ਪੈਂਡਿੰਗ ਆ। ਦੂਸਰੇ ਬਹੁਤ ਸਾਰੇ ਇਸ਼ੂਜ਼ ਪੈਂਡਿੰਗ ਹੈ, ਬਹੁਤ ਸਾਰੀਆਂ ਗੱਲਾਂ ਸੀ, ਉਹਨਾਂ ਨੇ ਕਈ ਛੋਟੇ ਛੋਟੇ ਕਈ ਮੇਰੇ ਕੰਮ ਕਰ ਵੀ ਦਿੱਤੇ, ਲੇਕਿਨ ਬਹੁਤ ਸਾਰੀਆਂ ਮੇਜਰ ਰੇਲਵੇ ਦੀਆਂ ਇਸ਼ੂਜ਼, ਨੈਸ਼ਨਲ ਹਾਈਵੇ ਦੇ ਇਸ਼ੂਜ਼, ਬਹੁਤ ਸਾਰੇ ਇਸ਼ੂਜ਼ ਉਹਨਾਂ ਨੇ ਛੱਡੇ ਵੀ ਹੋਏ ਆ। ਉਹ ਮੈਂ ਹੁਣ ਕੀ ਕਰੂੰਗਾ ਕਿ ਆਹ ਕਰਕੇ ਮੈਂ ਆਪਣੇ ਲੀਡਰਾਂ ਨਾਲ, ਵਰਕਰਾਂ ਨਾਲ, ਸਾਰੇ ਸਪੋਰਟਰਾਂ ਨਾਲ ਗੱਲ ਕਰਕੇ ਇੱਕ ਉਹ ਸੂਚੀ ਨੂੰ ਦੁਬਾਰਾ ਰਿਵਾਈਜ਼ ਕਰਕੇ ਲੈ ਕੇ ਜਾਊਂਗਾ, ਕਿਉਂਕਿ ਦੂਸਰੀ ਵਾਰ ਚੁਣਿਆ ਗਿਆ ਨਾ, ਅਤੇ ਦੂਸਰੀ ਵਾਰ ਇਹਨਾਂ ਸਾਰੇ ਲੋਕਾਂ ਨਾਲ ਗੱਲ ਕਰਕੇ ਮੈਂ ਸੂਚੀ ਬਣਾਊਂਗਾ ਕਿ ਕਿਹੜੀਆਂ ਗੱਲਾਂ ਭਾਰਤ ਸਰਕਾਰ ਤੋਂ ਕਰਾਉਣੀਆਂ ਨੇ, ਕਿਹੜੀਆਂ ਗੱਲਾਂ ਪੰਜਾਬ ਸਰਕਾਰ, ਔਰ ਉਸੇ ਪ੍ਰਾਇਓਰਟੀ ਦੇ ਹਿਸਾਬ ਨਾਲ ਫਿਰ ਮੈਂ ਆਪਣਾ ਕੰਮ ਸ਼ੁਰੂ ਕਰ ਦੇਣਾ।
Subscribe to One India channel and never miss an update.